ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੇ ਜਿਹੇ ਡਿਜ਼ਾਈਨਰ ਜਿਹੇ ਸੂਟ। ਇੱਕ ਤੇ ਆਣਗੇ ਜੀ ਪਿਓਰ ਸਿਲਕ ਦੇ ਆਪ ਤਿਆਰ ਕੀਤੇ ਹੋਏ ਸੂਟ ਬੁਟੀਕ ਸਟਾਈਲ ਦੇ ਵਿਦਆਊਟ ਦੁਪੱਟਾ, ਤੇ ਇੱਕ ਵੈਰਾਈਟੀ ਦਿਖਾਵਾਂਗੇ ਜੀ ਤੁਹਾਨੂੰ ਬਰਬਰੀ ਕਾਟਨ ਦੀ। ਭੈਣਾਂ ਮੰਗਦੀਆਂ ਸੀ ਕਿ ਪਲੇਨ ਦੇ ਵਿੱਚ ਦਿਖਾ ਦਿਓ ਸਾਨੂੰ, ਅਸੀਂ ਆਪਣੇ ਅਕੋਰਡਿੰਗ ਕਢਾਈ ਕਰਵਾ ਲਵਾਂਗੇ, ਜਾਂ ਜਿਨ੍ਹਾਂ ਨੇ ਪਲੇਨ ਲੈਣਾ ਪਲੇਨ ਲੈ ਸਕਦੇ ਹੋ। ਅੱਜ ਤੁਹਾਨੂੰ ਦੋ ਵੈਰਾਈਟੀ ਦਿਖਾਈ ਜਾਏਗੀ, ਬਰਬਰੀ ਕਾਟਨ ਪਲੇਨ ਸੂਟ ਤੇ ਨਾਲ ਤੁਹਾਨੂੰ ਪਿਓਰ ਸਿਲਕ ਦੇ ਡਿਜ਼ਾਈਨ ਕੀਤੇ ਹੋਏ ਬਹੁਤ ਪਿਆਰੇ ਜਿਹੇ ਵਿਦਆਊਟ ਦੁਪੱਟਾ ਵਾਲੇ ਸੂਟ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ PreetMahal Amritsar ਤੋਂ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਲਓ ਜੀ, ਪਹਿਲਾਂ ਤੇ ਸਟਾਰਟ ਕਰਦੇ ਹਾਂ ਜੀ ਬਰਬਰੀ ਕਾਟਨ ਦੇ ਸੂਟ। ਬਹੁਤ ਹੀ ਸੋਹਣੇ ਜਿਹੇ ਪਲੇਨ ਸਟੱਫ ਦੇ ਵਿੱਚ ਦੇ ਰਹੇ ਹਾਂ, 5 ਮੀਟਰ ਕੱਟ ਹੋਏਗੀ, ਇੱਕ ਕਲਰ ਦੇ ਚਾਰ ਚਾਰ ਸੂਟ ਮਿਲ ਜਾਣਗੇ। ਯਾਨੀ ਕਿ ਮੈਂ ਤੁਹਾਨੂੰ ਥਾਨ ਦਿਖਾਵਾਂਗੀ ਤੇ ਕਲਰ ਤੁਸੀਂ ਚੈੱਕ ਕਰੋ ਜੀ, ਕਲਰ ਕਿੰਨੇ ਸੋਹਣੇ ਸੋਹਣੇ ਮਿਲ ਜਾਂਦੇ ਨੇ। ਪਹਿਲਾ ਕਲਰ ਆ ਜਾਏਗਾ ਜੀ ਬਲੂ ਕਲਰ ਦੇ ਉੱਪਰ, ਬਹੁਤ ਪਿਆਰਾ ਜਿਹਾ, ਥੋੜਾ ਥੋੜਾ ਜਿਹਾ ਇਹਦੇ ਵਿੱਚ ਸ਼ਾਈਨਿੰਗ ਆਏਗੀ। ਬਰਬਰੀ ਕਾਟਨ ਮਿਲੇਗੀ ਸਾਰੀ ਤੁਹਾਨੂੰ, ਵਿਦਆਊਟ ਲਾਈਨਿੰਗ ਸੂਟ ਸਟਿਚ ਹੋਏਗਾ। ਤੁਸੀਂ ਆਪਣੇ ਅਕੋਰਡਿੰਗ ਇਹਦੇ ਤੇ ਲੇਸ ਲਗਾ ਕੇ ਸਟਿਚ ਕਰਾ ਲਓ, ਚਾਹੇ ਵਰਕ ਕਰਾ ਲਓ, ਹੈਂਡ ਵਰਕ ਕਰਾ ਲਓ, ਜਿੱਦਾਂ ਦਾ ਮਰਜ਼ੀ ਵਰਕ ਕਰਾ ਸਕਦੇ ਹੋ। ਬਹੁਤ ਪਿਆਰਾ ਜਿਹਾ, ਬਹੁਤ ਫਾਈਨ ਕੱਪੜਾ ਜਿਹੜਾ ਤੁਹਾਨੂੰ ਮਿਲ ਰਿਹਾ ਜੀ ਬਰਬਰੀ ਕਾਟਨ ਦਾ, designer suit ਹੋਣਗੇ, ਰੇਟ ਬਹੁਤ ਜ਼ਿਆਦਾ ਰੀਜ਼ਨੇਬਲ ਹੋਏਗਾ। ਲਓ ਜੀ, ਚੈੱਕ ਕਰੋ ਜੀ, ਚਾਕਲੇਟ ਬਰਬਰੀ ਜਿਹੜੀ ਆ ਤੁਹਾਨੂੰ ਸੂਟ ਮਿਲ ਰਿਹਾ ਜੀ, ਪ੍ਰੋਪਰ ਚਾਕਲੇਟ ਬਰਬਰੀ ਮਿਲੇਗੀ। ਚਾਕਲੇਟ ਤਾਂ ਹੈ ਕਿ ਇਹ ਸੌਫਟ ਬਿਲਕੁਲ ਤੇ ਬਿਲਕੁਲ ਸ਼ਾਈਨਿੰਗ ਪ੍ਰੋਪਰ ਸੂਟ ਦੇ ਵਿੱਚ ਜਿਹੜੀ ਆ ਤੁਹਾਨੂੰ ਮਿਲੇਗੀ, ਡਿਜ਼ਾਈਨਰ ਜਿਹਾ ਸੂਟ ਮਿਲੇਗਾ, ਬਰਬਰੀ ਕਾਟਨ ਹੋਏਗੀ, designer suit ਹੋਏਗਾ, ਵਿਦਆਊਟ ਦੁਪੱਟਾ ਜਿਹੜਾ ਇਹ ਸੂਟ ਮਿਲੇਗਾ। ਅੱਜ ਦੀ ਵੀਡੀਓ ਦਾ ਸਾਰਾ ਹੀ ਸਟਾਕ ਜਿਹੜਾ ਤੁਹਾਨੂੰ ਸੇਮ ਕਲਰ ਦੇ ਚਾਰ ਚਾਰ ਸੂਟ ਮਿਲ ਜਾਣਗੇ। ਪ੍ਰਾਈਸ ਹੈਗਾ ਜੀ ਕੋਈ 1000 ਨਹੀਂ, ਕੋਈ 800 ਨਹੀਂ, ਕੋਈ 900 ਨਹੀਂ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। 5 ਮੀਟਰ ਕੱਟ, 500 ਰੁਪਏ ਦਾ ਸੂਟ। ਦੋ ਸੂਟ ਲੈ ਸਕਦੇ ਹੋ ਸੇਮ, ਚਾਰ ਸੂਟ ਲੈ ਲਓ, ਜਿੱਦਾਂ ਦੇ ਮਰਜ਼ੀ, ਜਿੰਨੇ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਸਟੱਫ ਤੁਹਾਨੂੰ ਮਿਲ ਰਿਹਾ ਜੀ pure chocolate Burberry, pure chocolate Burberry ਮਿਲ ਰਹੀ ਹੈ ਜੀ ਤੁਹਾਨੂੰ। ਦੂਜਾ ਕਲਰ ਦੇ ਵਿੱਚ ਆ ਜਾਏਗਾ ਬਹੁਤ ਪਿਆਰਾ ਜਿਹਾ ਚੋਕਲੇਟੀ ਕਲਰ, ਚਾਕਲੇਟ ਬਰਬਰੀ ਮਿਲ ਰਹੀ ਹੈ ਤੇ ਚਾਕਲੇਟ ਕਲਰ ਹੀ ਤੁਹਾਨੂੰ ਮਿਲ ਜਾਏਗਾ ਜੀ। ਦੂਜਾ ਕਲਰ ਬਿਲਕੁਲ ਸੌਫਟ ਤੇ ਨਰਮ ਜਿਹਾ ਸਟੱਫ ਮਿਲੇਗਾ ਜੀ, ਬਹੁਤ ਪਿਆਰਾ ਜਿਹਾ ਸਟੱਫ ਹੋਏਗਾ। ਇਹਦੇ ਵਿੱਚ ਡਿਜ਼ਾਈਨਿੰਗ ਜਿਹੜੇ ਤੁਸੀਂ ਆਪਣੇ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ, ਚਾਹੇ ਵਰਕ ਕਰਵਾ ਲਓ, ਚਾਹੇ ਤੁਸੀਂ ਕਰਵਾ ਲਓ ਇਹਦੇ ਉੱਪਰ ਹੈਂਡ ਪੇਂਟ, ਤੇ ਚਾਹੇ ਤੁਸੀਂ ਕਰਵਾ ਲਓ ਇਹਨੂੰ ਲੇਸ ਲਗਾ ਕੇ ਸੂਟ ਨੂੰ ਤਿਆਰ ਕਰਾ ਲਓ। ਨੈਕਸਟ ਕਲਰ ਆ ਜਾਏਗਾ ਜੀ ਇਹਦੇ ਵਿੱਚ ਪਰਪਲ ਕਲਰ, ਬਹੁਤ ਪਿਆਰੀ ਜਿਹੀ ਪਰਪਲ ਸ਼ੇਡ ਆ ਜਾਏਗੀ, designer suit ਹੋਏਗਾ, ਆਲ ਓਵਰ ਕੱਟ 5 ਮੀਟਰ ਆਏਗੀ, ਬਿਲਕੁਲ ਸੌਫਟ ਤੇ ਨਰਮ ਜਿਹਾ ਸਟੱਫ ਹੋਏਗਾ। ਦੇਖੋ ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਰੂੰ ਵਰਗਾ ਸੌਫਟ ਜਿਹਾ ਸਟੱਫ ਜਿਹੜਾ ਉਹਦੇ ਦਾ ਬਣਿਆ ਸਾਰਾ, ਤੇ ਤੁਸੀਂ ਆਪਣੇ ਅਕੋਰਡਿੰਗ ਸੂਟ ਨੂੰ ਸਟਿਚ ਕਰਵਾ ਸਕਦੇ ਹੋ। 5 ਮੀਟਰ ਕੱਟ ਪਲੇਨ ਸੂਟ ਮਿਲ ਰਿਹਾ ਤੁਹਾਨੂੰ ਲੈਸ ਪ੍ਰਾਈਸ ਦੇ ਵਿੱਚ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ। ਨੈਕਸਟ ਤੇ ਇਹਦੇ ਵਿੱਚ ਲਾਸਟ ਕਲਰ ਆ ਗਿਆ ਜੀ ਮਹਿੰਦੀ ਕਲਰ। ਸਟੱਫ ਤੁਹਾਨੂੰ ਪਿਓਰ ਬਰਬਰੀ, ਚਾਕਲੇਟ ਬਰਬਰੀ ਦਾ ਮਿਲ ਰਿਹਾ ਜੀ, designer suit, ਪਲੇਨ ਸਟੱਫ ਮਿਲ ਰਿਹਾ ਜੀ, ਸੇਮ ਕਲਰ ਦੇ ਚਾਰ ਚਾਰ ਸੂਟ ਮਿਲ ਜਾਣਗੇ। ਪੂਰੇ ਥਾਨ ਦਾ ਤੁਹਾਨੂੰ ਜਿਹੜਾ ਇਹ ਦਿਖਾਇਆ ਜਾ ਰਹੀ ਹੈ ਡਿਜ਼ਾਈਨਿੰਗ, ਆਪਣੇ ਅਕੋਰਡਿੰਗ ਜਿੱਦਾਂ ਦਾ ਮਰਜ਼ੀ ਵਰਕ ਕਰਾ ਕੇ ਸੂਟ ਨੂੰ ਤਿਆਰ ਕਰਵਾ ਸਕਦੇ ਹੋ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਆਲ ਇੰਡੀਆ ਫ੍ਰੀ। ਲਓ ਜੀ, ਇਹਦੇ ਵਿੱਚ ਇਹ ਚਾਰ ਕਲਰ ਮਿਲਣਗੇ, ਚੈੱਕ ਕਰ ਲਓ ਜੀ। ਜਿਹੜਾ ਵੀ ਕਲਰ ਲੈਣਾ ਹੈ, ਨੰਬਰ ਚੱਲ ਰਿਹਾ ਸਕਰੀਨ ਤੇ, ਉਹਦੇ ਤੇ ਤੁਸੀਂ ਬੁਕਿੰਗ ਦੇ ਦੇਣੀ ਆ ਸੂਟਾਂ ਦੀ, ਜਿਹੜਾ ਵੀ ਤੁਸੀਂ ਬੁੱਕ ਕਰਵਾਉਣਾ ਹੋਇਆ ਸੂਟ ਅੱਜ ਦੀ ਵੀਡੀਓ ਦੇ ਵਿੱਚ। ਲਓ ਜੀ, ਹੁਣ ਸਟਾਰਟ ਕਰਦੇ ਹਾਂ ਜੀ ਪਿਓਰ ਸਿਲਕ ਦਾ।
ਹੁਣ ਜਿਵੇਂ ਤੁਹਾਨੂੰ ਦੱਸਿਆ ਕਿ ਪਿਓਰ ਸਿਲਕ ਦਿਖਾਵਾਂਗੇ, ਪਿਓਰ ਸਿਲਕ ਕੰਨੀ ਤੋਂ ਚੈੱਕ ਕਰ ਸਕਦੇ ਹੋ। ਲਓ ਜੀ, ਕੰਨੀ ਤੋਂ ਚੈੱਕ ਕਰ ਸਕਦੇ ਹੋ, ਪਿਓਰ ਸਿਲਕ ਮਿਲ ਰਹੀ ਹੈ, ਯਾਨੀ ਕਿ ਪਿਓਰ ਉਪਾੜਾ ਸਿਲਕ, ਪਿਓਰ ਉਪਾੜਾ ਸਿਲਕ ਦਾ ਸੂਟ ਹੋਏਗਾ ਆਲ ਓਵਰ। ਤੇ ਇਹ ਹੋਏਗਾ ਜੀ ਦੋ ਪੀਸਾਂ ਦੀ ਕੱਟ ਹੋਏਗੀ, ਯਾਨੀ ਕਿ ਦੋਵਾਂ ਨੂੰ ਜੁਆਇੰਟ ਕੀਤਾ ਹੋਏਗਾ ਔਰ 6 ਮੀਟਰ ਸੂਟ ਮਿਲੇਗਾ ਤੁਹਾਨੂੰ। 5.5 ਨਿਕਲ ਆਵੇ, 6 ਨਿਕਲ ਆਵੇ, 6.5 ਨਿਕਲ ਆਵੇ, ਤੁਹਾਡਾ ਹੀ ਸਟੱਫ ਹੋਏਗਾ। ਇਹ ਬਹੁਤ ਪਿਆਰਾ ਜਿਹਾ ਸੂਟ ਹੈ, ਸਾਰੀ ਸ਼ਰਟ ਦੇ ਉੱਪਰ ਹੈਵੀ ਵਰਕ ਮਿਲੇਗਾ ਤੁਹਾਨੂੰ। ਸਟੱਫ ਤੁਹਾਨੂੰ ਪਿਓਰ ਸਿਲਕ ਦਾ ਮਿਲ ਰਿਹਾ, ਸਾਰੀ ਸ਼ਰਟ 'ਚ ਹੈਵੀ ਵਰਕ ਮਿਲੇਗਾ। ਕੋਈ ਲੈਂਥ ਦਾ ਝੰਜਟ ਨਹੀਂ ਹੈਗਾ, ਕੋਈ ਘੇਰੇ ਦਾ ਨਹੀਂ ਹੈਗਾ। 28, 29, 30 ਜਿੰਨਾ ਮਰਜ਼ੀ ਘੇਰਾ ਕਰੋ, ਸਾਰੀ ਸ਼ਰਟ 'ਚ ਵਰਕ ਮਿਲੇਗਾ ਤੁਹਾਨੂੰ। ਨਾਲ ਮਿਲ ਜੇਗਾ ਜੀ ਪੌਂਚੇ ਤੇ ਵਰਕ, ਨਾਲ ਤੁਹਾਨੂੰ ਪੌਂਚਾ ਵੀ ਮਿਲ ਜੇਗਾ, ਚਾਹੇ ਪੌਂਚਾ ਬਣਾ ਲਓ ਚਾਹੇ ਬਾਜੂ ਲੈ ਆਓ। ਬਹੁਤ ਪਿਆਰਾ ਜਿਹਾ ਡਿਜ਼ਾਈਨ ਮਿਲੇਗਾ। ਇਹ ਆ ਗਿਆ ਜੀ ਡਾਰਕ ਮਜੰਟਾ ਕਲਰ, ਰੇਟ ਬਹੁਤ ਜ਼ਿਆਦਾ ਲੈਸ। ਇੰਨੇ ਦੇ ਵਿੱਚ ਤੁਹਾਨੂੰ ਮਾਰਕੀਟ ਦੇ ਵਿੱਚ ਸੂਟ ਵੀ ਨਹੀਂ ਮਿਲਣਾ।
ਬਹੁਤ ਲੈਸ।
ਪ੍ਰਾਈਸ ਦੇ ਵਿੱਚ ਦੇਣ ਲੱਗੇ ਆ। ਮਾਰਕੀਟ ਦੇ ਵਿੱਚ ਇਹੀ ਸੂਟ ਤੁਹਾਨੂੰ ਜਿਹੜਾ ਹੈ ਪਲੇਨ ਹੀ 800 900 ਦਾ ਮਿਲੇਗਾ। ਤੁਹਾਨੂੰ ਵਰਕ ਕਰਕੇ ਸਿਰਫ ਤੇ ਸਿਰਫ 680 ਰੁਪਏ ਦਾ ਸੂਟ ਪੈ ਰਿਹਾ, ਸ਼ਿਪਿੰਗ ਫ੍ਰੀ ਦੇ ਨਾਲ। ਚਾਹੇ ਸਿੰਗਲ ਸੂਟ ਲੈ ਲਓ, ਚਾਹੇ ਤੁਸੀਂ ਚਾਰ ਚਾਰ ਸੂਟ ਲੈ ਲਓ। ਲਓ ਜੀ, ਸੇਮ ਕਲਰ ਦੇ ਤਿੰਨ ਸੂਟ ਮਿਲ ਜਾਣਗੇ, ਸੇਮ ਕਲਰ ਦੇ ਸੇਮ ਡਿਜ਼ਾਈਨ ਦੇ ਤਿੰਨ ਸੂਟ ਮਿਲ ਜਾਣਗੇ। ਰੇਟ ਇੱਕ ਹੀ ਆ, ਸਿਰਫ ਤੇ ਸਿਰਫ 680 ਦਾ ਸੂਟ। ਕੱਟ ਵੀ ਤੁਹਾਨੂੰ 6 ਮੀਟਰ ਮਿਲਦੀ ਆ, 6 ਨਿਕਲ ਆਵੇ, 6.5 ਨਿਕਲ ਆਵੇ, ਤੁਹਾਡੀ ਕੱਟ ਮਿਲੇਗੀ ਜੀ ਤੁਹਾਨੂੰ ਤੁਹਾਡੇ ਘਰ ਹੀ, ਬਹੁਤ ਲੈਸ ਪ੍ਰਾਈਸ ਦੇ ਵਿੱਚ। ਦੂਜਾ ਕਲਰ ਦੇ ਵਿੱਚ ਆ ਜਾਏਗਾ mustard colour, stuff pure silk ਦਾ, ਪਿਓਰ ਉਪਾੜਾ ਸਿਲਕ ਜਿਹਨੂੰ ਕਹਿੰਦੇ ਨੇ, ਉਹ ਤੁਹਾਨੂੰ ਸਟੱਫ ਮਿਲ ਰਿਹਾ। ਤੁਸੀਂ ਇਹਦੇ ਨਾਲ ਮਹਿੰਦੀ ਕਲਰ ਦਾ ਦੁਪੱਟਾ ਕਰ ਸਕਦੇ ਹੋ, ਇਹਦੇ ਨਾਲ ਫਰੋਜ਼ੀ ਕਲਰ ਦਾ ਕਰ ਸਕਦੇ ਹੋ। ਲਓ ਜੀ, ਪਿਓਰ ਸਿਲਕ ਦਾ ਆ ਗਿਆ ਸੂਟ, ਇਹਦੇ ਤੇ ਹੋਈ ਆ ਮਹਿੰਦੀ ਕਲਰ ਦੀ ਕਢਾਈ। ਕੱਟ ਤੁਹਾਨੂੰ 6 ਮੀਟਰ ਮਿਲ ਰਹੀ ਹੈ, ਬਹੁਤ ਪਿਆਰੀ ਜੀ। 6 ਨਿਕਲ ਆਵੇ, 6.5 ਨਿਕਲ ਆਵੇ। ਲਓ ਜੀ, ਇਹਦੇ ਤੇ ਮਹਿੰਦੀ ਕਲਰ ਦੀ ਕਢਾਈ ਹੋਈ ਹੈ ਸਾਰੀ ਸ਼ਰਟ ਦੇ ਵਿੱਚ। ਇਹ ਕਿ ਤੁਹਾਨੂੰ ਲੈਂਥ ਦਾ ਕੋਈ ਝੰਜਟ ਨਹੀਂ ਹੈਗਾ, ਨਾ ਤੁਹਾਨੂੰ ਘੇਰੇ ਦੀ ਕੋਈ ਪ੍ਰੋਬਲਮ ਆਏਗੀ। ਪੌਂਚਾ ਕਢਾਈ ਤੁਹਾਨੂੰ ਨਾਲ ਮਿਲ ਰਿਹਾ, ਬਹੁਤ ਪਿਆਰਾ ਜਿਹਾ, ਬਹੁਤ ਲੈਸ ਪ੍ਰਾਈਸ ਦੇ ਵਿੱਚ, ਸਿਰਫ ਤੇ ਸਿਰਫ 680 ਦਾ suit, shipping all India free. Same colour ਦੇ ਇਹਦੇ ਤਿੰਨ ਸੂਟ ਮਿਲ ਜਾਣਗੇ। ਮਸਟਰਡ ਦੇ ਵੀ ਤੁਹਾਨੂੰ ਸੇਮ ਕਲਰ 'ਚ ਤਿੰਨ ਸੂਟ ਮਿਲ ਜਾਣਗੇ। ਨੈਕਸਟ ਕਲਰ ਆ ਗਿਆ ਜੀ ਰਸਟ ਕਲਰ। ਲਓ ਜੀ, ਰਸਟ ਕਲਰ ਤੇ ਹੋਈ ਹੈ ਜੀ ਫਰੋਜ਼ੀ ਕਲਰ ਦੀ ਕਢਾਈ। ਸੂਟ 6 ਮੀਟਰ ਕੱਟ ਮਿਲ ਰਹੀ ਹੈ, 6 6.5 ਪ੍ਰੋਪਰ ਕੱਟ ਮਿਲੇਗੀ ਤੁਹਾਨੂੰ, ਕੋਈ 5 ਮੀਟਰ ਕੱਟ ਨਹੀਂ ਹੋਏਗੀ ਅੱਜ ਦੀ ਵੀਡੀਓ ਦੀ। ਲਓ ਜੀ, ਇਹਦੇ ਤੇ ਫਰੋਜ਼ੀ ਕਲਰ ਦੀ ਕਢਾਈ ਹੋਈ ਹੈ, ਬਹੁਤ ਪਿਆਰੀ ਜੀ। ਕੱਪੜਾ ਤੁਹਾਨੂੰ ਪਿਓਰ ਸਿਲਕ ਦਾ ਮਿਲ ਰਿਹਾ, ਨਾਲ ਤੁਹਾਨੂੰ ਪੌਂਚਾ ਕਢਾਈ ਮਿਲ ਰਿਹਾ, ਬਹੁਤ ਪਿਆਰਾ ਜਿਹਾ ਪੌਂਚਾ ਕਢਾਈ ਆ ਜਾਏਗਾ ਲੈਸ ਪ੍ਰਾਈਸ ਦੇ ਵਿੱਚ, ਸਿਰਫ ਤੇ ਸਿਰਫ 680 ਰੁਪਏ ਦਾ ਸੂਟ। ਇਹਦੇ ਵੀ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਸੇਮ ਇੱਕੋ ਜਿਹੇ। ਨੈਕਸਟ ਤੇ ਇਸ ਡਿਜ਼ਾਈਨ ਦੇ ਵਿੱਚ ਲਾਸਟ ਕਲਰ ਆ ਗਿਆ ਫਰੋਜ਼ੀ ਕਲਰ, ਬਹੁਤ ਪਿਆਰਾ ਜਿਹਾ। ਫਰੋਜ਼ੀ ਕਲਰ ਦੇ ਜ਼ਿਆਦਾ ਸੂਟ ਬਣਵਾਏ ਆ ਕਿਉਂਕਿ ਫਰੋਜ਼ੀ ਕਲਰ ਸਭ ਤੋਂ ਜ਼ਿਆਦਾ ਚੱਲਦਾ ਹੈ। ਲਓ ਜੀ, ਪਿਓਰ ਸਿਲਕ ਦਾ ਆ ਜਾਏਗਾ ਸੂਟ ਆਲ ਓਵਰ, 6 ਮੀਟਰ ਕੱਟ, 6 6.5 ਮੀਟਰ ਕੱਟ ਮਿਲੇਗੀ, ਆਲ ਓਵਰ ਸੂਟ ਆਏਗਾ, ਬਹੁਤ ਪਿਆਰਾ ਜਿਹਾ। ਇਹਦੇ ਤੇ ਬੇਬੀ ਪਿੰਕ ਕਲਰ ਦੀ ਕਢਾਈ ਹੋਈ ਆ, ਇਹ ਤੇ ਡਾਰਕ ਮਜੰਟਾ ਨਹੀਂ ਕੀਤੀ, ਬੇਬੀ ਪਿੰਕ ਕਲਰ ਦੀ ਕਢਾਈ ਹੈ। ਤੁਸੀਂ ਡਾਰਕ ਸੂਟ ਹੈ ਤੇ ਲਾਈਟ ਦੁਪੱਟਾ ਲੈ ਸਕਦੇ ਜੇ, ਪੌਂਚੇ ਤੇ ਕਢਾਈ ਆ ਜਾਏਗੀ। ਲੈਸ ਤੇ ਲੈਸ, ਸਿਰਫ ਤੇ ਸਿਰਫ 680 ਰੁਪਏ ਦਾ ਸੂਟ। ਲਓ ਜੀ, ਇਹ ਜੇ ਇਹਦੇ ਤੁਹਾਨੂੰ ਮਿਲ ਜਾਣਗੇ ਚਾਰ ਸੂਟ ਸੇਮ ਇੱਕੋ ਜਿਹੇ, ਯਾਨੀ ਕਿ ਪੰਜ ਸੂਟ, ਚਾਰ ਸੂਟ ਤੇ ਇਹ ਪੰਜਵਾਂ ਸੂਟ ਹੈ ਜੇ, ਸਿਰਫ ਤੇ ਸਿਰਫ 680 ਰੁਪਏ ਦਾ ਸੂਟ। ਲਓ ਜੀ, ਇਹਦੇ ਵਿੱਚ ਡਿਜ਼ਾਈਨ ਨੰਬਰ 2 ਸ਼ੁਰੂ ਕਰਦੇ ਹਾਂ। ਸਟੱਫ ਇਹੀ ਆਏਗਾ ਤੇ ਡਿਜ਼ਾਈਨ ਦੂਜਾ ਮਿਲ ਜਾਏਗਾ। ਇਹ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਜੇ, ਬੜਾ ਵਾਇਰਲ ਡਿਜ਼ਾਈਨ ਹੈ ਇਹ ਵਾਲਾ ਜਿਹੜਾ ਹੈ, ਤੁਸੀਂ ਇੰਸਟਾਗ੍ਰਾਮ ਤੇ ਵੀ ਬੜਾ ਦੇਖਿਆ ਹੋਏਗਾ ਫੇਮਸ। ਇਹ ਆ ਜਾਏਗਾ ਜੀ ਗਲੇ ਦੀ ਕਢਾਈ। ਆਪਾਂ ਘੇਰੇ ਤੇ ਕਢਾਈ ਬਿਲਕੁਲ ਨਹੀਂ ਕੀਤੀ, ਤੁਸੀਂ ਆਪਣੇ ਅਕੋਰਡਿੰਗ ਜਿਹੜੀ ਆ ਲੈਂਥ ਬਣਾ ਸਕਦੇ ਜੇ, ਘੇਰਾ ਬਣਾ ਸਕਦੇ ਜੇ। ਲਓ ਜੀ, ਚੈੱਕ ਕਰੋ, ਕਿੰਨਾ ਪਿਆਰਾ ਨੈਕ ਤੇ ਆਏਗਾ ਡਿਜ਼ਾਈਨ ਸਾਰਾ ਹੀ। ਦੇਖੋ ਕਿੰਨਾ ਪਿਆਰਾ ਨੈਕ ਤੇ ਡਿਜ਼ਾਈਨ ਆਏਗਾ, ਸਾਰੀ ਸ਼ਰਟ 'ਚ ਬੂਟੀਆਂ ਆ ਜਾਣਗੀਆਂ, ਸਾਰੀ ਸ਼ਰਟ 'ਚ ਬੂਟੀਆਂ ਆ ਜਾਣਗੀਆਂ। ਬਹੁਤ ਪਿਆਰਾ ਜਿਹਾ ਨਾਲ ਪੌਂਚਾ ਵਰਕ ਆ ਜਾਏਗਾ, ਪੌਂਚਾ ਵਰਕ ਵੀ ਹੈਵੀ ਮਿਲੇਗਾ, ਬਹੁਤ ਪਿਆਰਾ ਜਿਹਾ। ਦੇਖੋ ਕਿੰਨਾ ਸੋਹਣਾ ਪੌਂਚਾ ਲੈ ਆਓ, ਬਾਜੂ ਲੈ ਆਓ, designer suit ਹੋਏਗਾ ਸਿਰਫ ਤੇ ਸਿਰਫ 680 ਰੁਪਏ ਦੇ ਵਿੱਚ, ਸ਼ਿਪਿੰਗ ਆਲ ਇੰਡੀਆ ਫ੍ਰੀ। ਇਹਦੇ ਤੁਹਾਨੂੰ ਸੇਮ ਕਲਰ ਦੇ ਕਿੰਨੇ ਸੂਟ ਮਿਲ ਜਾਣਗੇ ਜੀ ਮਹਿੰਦੀ ਦੇ? ਚੈੱਕ ਕਰੋ ਜੀ, ਮਹਿੰਦੀ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਸੇਮ, ਕਾਫੀ ਸੂਟ ਨੇ ਮਹਿੰਦੀ ਦੇ ਵਿੱਚ ਰਸਟ ਕਲਰ ਦਾ। ਰਸਟ ਦੀ ਜ਼ਿਆਦਾ ਡਿਮਾਂਡ ਹੁੰਦੀ ਹੈ ਨਾ, ਰਸਟ ਜ਼ਿਆਦਾ ਬਣਵਾਇਆ ਆਪਾਂ। ਲਓ ਜੀ, ਪੰਜ ਸੂਟ ਹੈ, ਛੇਵਾਂ ਸੂਟ ਹੈ ਜੇ, ਛੇ ਸੂਟ ਮਿਲ ਜਾਣਗੇ ਤੁਹਾਨੂੰ ਮਹਿੰਦੀ ਦੇ ਵਿੱਚ। ਮਹਿੰਦੀ ਕਲਰ ਦਾ ਤੁਸੀਂ ਇਹਦਾ ਦੁਪੱਟਾ ਲੈ ਸਕਦੇ ਹੋ, ਬਹੁਤ ਪਿਆਰਾ ਜਿਹਾ ਡਿਜ਼ਾਈਨ। ਹੁਣ ਰਸਟ ਸੂਟ ਹੀ ਆਏਗਾ ਤੇ ਫਰੋਜ਼ੀ ਕਢਾਈ ਦੇ ਨਾਲ ਮਿਲ ਜਾਏਗਾ। ਜਿਨ੍ਹਾਂ ਨੂੰ ਫਰੋਜ਼ੀ ਕਢਾਈ ਦੇ ਨਾਲ ਚਾਹੀਦਾ, ਲਓ ਜੀ, ਉਹਨਾਂ ਨੂੰ ਫਰੋਜ਼ੀ ਕਢਾਈ ਦੇ ਨਾਲ ਵੀ ਮਿਲ ਜਾਏਗਾ। ਲਓ ਜੀ, ਚੈੱਕ ਕਰੋ, ਰਸਟ ਸੂਟ ਦਾ ਕਲਰ ਰਸਟ ਹੀ ਆਏਗਾ, 6 ਮੀਟਰ ਕੱਟ ਮਿਲੇਗੀ। ਇਹਦੇ ਤੇ ਫਰੋਜ਼ੀ ਕਲਰ ਦੀ ਕਢਾਈ ਹੋਈ ਆ, ਤੁਸੀਂ ਫਰੋਜ਼ੀ ਕਲਰ ਦਾ ਦੁਪੱਟਾ ਲੈ ਸਕਦੇ ਹੋ। ਸਾਰੀ ਸ਼ਰਟ ਦੇ ਵਿੱਚ ਸੰਘਣੀਆਂ ਬੂਟੀਆਂ ਆਉਣਗੀਆਂ, ਨਾਲ ਤੁਹਾਨੂੰ ਮਿਲ ਜਾਏਗਾ ਜੀ ਪੌਂਚੇ ਤੇ ਵਰਕ। ਇਹ ਦੇਖੋ ਕਿੰਨਾ ਪਿਆਰਾ ਪੌਂਚੇ ਤੇ ਵਰਕ ਮਿਲ ਜਾਏਗਾ ਬਿਲਕੁਲ ਲੈਸ ਪ੍ਰਾਈਸ ਦੇ ਵਿੱਚ, ਬਿਲਕੁਲ ਲੈਸ ਪ੍ਰਾਈਸ ਦੇ ਵਿੱਚ ਮਿਲੇਗਾ ਸਿਰਫ ਤੇ ਸਿਰਫ 680 ਦਾ। ਤੇ ਇਹਦੇ ਵਿੱਚ ਫਰੋਜ਼ੀ ਦੇ ਤੁਹਾਨੂੰ ਮਿਲ ਜਾਣਗੇ ਤਿੰਨ ਸੂਟ, 6 ਮੀਟਰ ਕੱਟ ਹੋਏਗੀ, ਤਿੰਨ ਸੂਟ ਮਿਲ ਜਾਣਗੇ। ਉਹਦੇ ਤੁਹਾਨੂੰ 6 ਸੂਟ ਮਿਲ ਜਾਣਗੇ, ਇਹਦੇ ਤੁਹਾਨੂੰ ਤਿੰਨ ਸੂਟ ਮਿਲਣਗੇ ਲੈਸ ਪ੍ਰਾਈਸ ਦੇ ਵਿੱਚ ਸਿਰਫ ਤੇ ਸਿਰਫ 680। ਨੈਕਸਟ ਇਹਦੇ ਵਿੱਚ ਆ ਗਿਆ ਜੀ ਫਰੋਜ਼ੀ ਕਲਰ ਦਾ ਸੂਟ। ਫਰੋਜ਼ੀ ਕਲਰ ਦਾ ਸੂਟ ਆ ਜਾਏਗਾ, ਇਹਦੇ ਤੇ ਹੋਇਆ ਜੀ ਮਜੰਟਾ ਰਾਣੀ ਪਿੰਕ ਕਲਰ ਦਾ ਵਰਕ, 6 ਮੀਟਰ ਕੱਟ ਮਿਲੇਗੀ। ਚੈੱਕ ਕਰੋ ਜੀ, ਫਰੋਜ਼ੀ ਕਲਰ ਦਾ ਸੂਟ ਤੇ ਮਜੰਟਾ ਪਿੰਕ ਕਲਰ ਦੀ ਆ ਜਾਏਗੀ ਕਢਾਈ, ਸਾਰੀ ਸ਼ਰਟ ਤੇ ਸੰਘਣੀਆਂ ਬੂਟੀਆਂ ਆ ਜਾਣਗੀਆਂ, ਬਹੁਤ ਪਿਆਰਾ ਜਿਹਾ ਪੌਂਚਾ ਵਰਕ ਆ ਜਾਏਗਾ ਲੈਸ ਪ੍ਰਾਈਸ ਦੇ ਵਿੱਚ ਸਿਰਫ ਤੇ ਸਿਰਫ 680 ਦਾ। ਇਹਦੇ ਤੁਹਾਨੂੰ ਕਾਫੀ ਸੂਟ ਮਿਲ ਜਾਣਗੇ। ਲਓ ਜੀ, ਇਹ ਸਾਰੇ ਸੂਟ ਇਹਦੇ ਫਰੋਜ਼ੀ ਦੇ ਵਿੱਚ ਹੀ ਮਿਲਣਗੇ। ਕੋਈ 12-13 ਸੂਟ ਨੇ ਫਰੋਜ਼ੀ ਦੇ ਵਿੱਚ ਹੀ। ਫਰੋਜ਼ੀ ਦੇ ਤਾਂ ਜ਼ਿਆਦਾ ਤੁਹਾਨੂੰ ਦੱਸਿਆ ਕਿ ਸਟਾਕ ਤਿਆਰ ਕਰਾਇਆ। ਹੁਣ ਮੈਂ ਸਿੰਗਲ ਸਿੰਗਲ ਸੂਟ ਦਿਖਾਉਣ ਲੱਗੀ ਹਾਂ, ਜਿਹੜਾ ਇੱਕ ਇੱਕ ਸੂਟ ਬਚਿਆ ਹੋਇਆ ਹੈ। ਇਹ ਆਏਗਾ ਜੀ ਡਾਰਕ ਪਰਪਲ, ਪਹਿਲਾਂ ਹੀ ਦੱਸ ਰਹੀ ਹਾਂ, ਇੱਕ ਹੀ ਸੂਟ ਜੇ ਇਹਦੇ ਵਿੱਚ, 6 ਮੀਟਰ ਕੱਟ ਆ, ਪਰਪਲ ਕਲਰ ਦਾ ਸੂਟ ਆ ਜਾਏਗਾ, ਮਸਟਰਡ ਕਲਰ ਦੀ ਇਹਦੇ ਤੇ ਕਢਾਈ ਹੋਈ ਆ, ਮਸਟਰਡ ਕਲਰ ਦੀ ਕਢਾਈ ਮਿਲੇਗੀ ਇਹਦੇ ਵਿੱਚ, ਨਾਲ ਪੌਂਚਾ ਕਢਾਈ ਮਿਲੇਗਾ। ਸਿਰਫ ਤੇ ਸਿਰਫ 680 ਰੁਪਏ ਦਾ suit, shipping all India free. Next colour ਇਹਦੇ ਵਿੱਚ ਆ ਜਾਏਗਾ ਚੈਰੀ ਮਰੂਨ ਸ਼ੇਡ। ਇਹ ਦੋਨੋਂ ਹੀ ਸਿੰਗਲ ਸਿੰਗਲ ਪੀਸ ਨੇ, ਪਹਿਲਾਂ ਹੀ ਤੁਹਾਨੂੰ ਦੱਸ ਰਹੀ ਹਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਹੀ। ਲਓ ਜੀ, 6 ਮੀਟਰ ਕੱਟ ਹੋਏਗਾ ਸੂਟ ਤੇ ਇਹਦੇ ਤੇ ਆਇਆ ਮਸਟਰਡ ਕਲਰ ਦੀ ਕਢਾਈ, ਚੈਰੀ ਮਰੂਨ ਦਾ ਸੂਟ ਆਏਗਾ, ਮਸਟਰਡ ਕਲਰ ਦੀ ਕਢਾਈ ਹੋਈ ਹੈ, ਨਾਲ ਪੌਂਚਾ ਕਢਾਈ ਮਿਲੇਗਾ ਤੁਹਾਨੂੰ ਲੈਸ ਪ੍ਰਾਈਸ ਦੇ ਵਿੱਚ ਸਿਰਫ ਤੇ ਸਿਰਫ 680 ਦਾ। ਲਓ ਜੀ, ਇਹ ਅੱਜ ਦੀ ਵੀਡੀਓ ਦਾ ਸਾਰਾ ਸੂਟ ਸੀ ਜਿਹੜੇ ਤੁਹਾਨੂੰ ਦਿਖਾਏ ਗਏ ਨੇ। ਇੱਕ ਇਹਦੇ ਵਿੱਚ ਮਜੰਟਾ ਕਲਰ ਰਹਿ ਗਿਆ, ਮਜੰਟਾ ਵੀ ਦੇਖ ਲਓ। ਇਸ ਡਿਜ਼ਾਈਨ ਦੇ ਵਿੱਚ ਮਜੰਟਾ ਕਲਰ ਦਾ ਸੂਟ ਆਏਗਾ ਤੇ ਲੱਡੂ ਪੀਲੇ ਕਲਰ ਦੀ ਇਹਦੇ ਉੱਪਰ ਕਢਾਈ ਹੋਈ ਆ। 6 ਮੀਟਰ ਸੂਟ ਦੀ ਕੱਟ ਮਿਲੇਗੀ ਤੁਹਾਨੂੰ। ਲੱਡੂ ਪੀਲਾ ਆ ਗਿਆ ਜੀ ਸੂਟ, ਇਹ ਸੌਰੀ, ਪਿੰਕ ਮਜੰਟਾ ਸੂਟ ਤੇ ਲੱਡੂ ਪੀਲੇ ਕਲਰ ਦੀ ਕਢਾਈ, ਸਾਰੀ ਸ਼ਰਟ ਦੇ ਵਿੱਚ ਹੈਵੀ ਬੂਟੀਆਂ ਆਣਗੀਆਂ, ਨਾਲ ਪੌਂਚਾ ਕਢਾਈ।
ਸਿਰਫ ਤੇ ਸਿਰਫ 680 ਰੁਪਏ ਦਾ suit, shipping all India free। ਜਿਹੜਾ ਵੀ ਸੂਟ ਲੈਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਤੇ ਤੁਸੀਂ ਬੁਕਿੰਗ ਦੇ ਦੇਣੀ ਆ। ਬਹੁਤ ਲੈਸ ਪ੍ਰਾਈਸ ਦੇ ਵਿੱਚ ਅੱਜ ਦੀ ਵੀਡੀਓ ਤੇ ਸੂਟ ਲੈ ਕੇ ਆਏ ਆ। ਦੋ ਡਿਜ਼ਾਈਨ ਦਿਖਾਏ ਆ ਇਹਦੇ ਵਿੱਚ ਤੁਹਾਨੂੰ ਪਿਓਰ ਸਿਲਕ ਦੇ ਵਿੱਚ, ਰੇਟ ਸਿਰਫ ਤੇ ਸਿਰਫ 680 ਰੁਪਏ ਦਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਇੱਕ ਤੁਹਾਨੂੰ ਦਿਖਾਇਆ ਜੀ ਚਾਕਲੇਟ ਬਰਬਰੀ ਸੂਟ, ਬਹੁਤ ਪਿਆਰੇ ਜਿਹੇ ਸੂਟ, ਉਹ 500 ਰੁਪਏ ਦਾ ਸੂਟ ਹੋਏਗਾ ਸ਼ਿਪਿੰਗ ਫ੍ਰੀ ਦੇ ਨਾਲ। ਜਿਹੜਾ ਵੀ ਸੂਟ ਲੈਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਦੇ ਦੇਣੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸੋਹਣੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।